ਮਿਲੇ ਮਨ ਭਾਵੇ ਸਾਚੀ ਨਦਰ ਰਸਾਲੰ ਮਲਾਰ ਮਹੱਲਾ ਪਹਿਲਾ ਮਰਨ ਮੁਕਤ ਗਤ ਸਾਰ ਨਾ ਜਾਣੈ ਕੰਠੇ ਬੈਠੀ ਗੁਰ ਸ਼ਬਦ ਪਛਾਨੈ ਤੂੰ ਕੈਸੇ ਆੜ ਫਾਤੀ ਜਾਲ ਅਲਖ ਨਾ ਜਾ ਚਹਿ ਹਿਰਦੈ ਸੰਭਾਲ ਰਹਾ ਏਕ ਜੀ ਕਹਿ ਜੀਆਂ ਖਾਹੀ ਜਲ ਤਰਤੀ ਬੂਢੀ ਜਲ ਮਾਹੀ ਸਰਬ ਜੀ ਕੀ ਏ ਪ੍ਰਤਪਾਨੀ ਜਦ ਪਕੜੀ ਤਬ ਹੀ ਪਛਤਾਨੀ ਜਦ ਗਲ ਫਾਸ ਪੜੀ ਅਤ ਭਾਰੀ ਉਡ ਨਾ ਸਾਕੈ ਪੰਖ ਫਸਾਰੀ ਰਸ ਚੂਗਹਿ ਮਨ ਮੁਖ ਗਵਾਰ ਫਾਤੀ ਛੂਟਹਿ ਗੁਣ ਗਿਆਨ ਵਿਚਾਰ ਸਤ ਗੁਰ ਸੇਵ ਟੂਟੈ ਜਮ ਕਾਲ ਹਿਰਦੈ ਸਾਚਾ ਸ਼ਬਦ ਸੁਮਹਾਲ ਗੁਰਮਤਿ ਸਾਚੀ ਸ਼ਬਦ ਹੈ ਸਾਰ ਹਰ ਕਾ ਨਾਮ ਰੱਖੈ ਉਰ ਧਾਰ ਸੇ ਦੁਖ ਆਗੈ ਜੇ ਭੋਗ ਬਲਾਸੀ ਨਾਨਕ ਮੁਕਤ ਨਹੀਂ ਬਿਨ ਨਾਮੈ ਸਾਚੀ ਮਲਾਰ ਮਹਲਾ 3 ਅਸ਼ਟ ਪਦੀਆਂ ਘਰ ਪਹਿਲਾ ਇੱਕ ਓੰਕਾਰ ਸਤਗੁਰ ਪ੍ਰਸਾਦਿ ਕਰਮ ਹੋਇ ਤਾ ਸਤਗੁਰ ਪਾਈਐ ਵਿਣ ਕਰਮੈ ਪਾਇਆ ਨਾ ਜਾਇ ਸਤਗੁਰ ਮਿਲਿਆ ਕੰਚਨ ਹੋਈਐ ਜਾਂ ਹਰ ਕੀ ਹੋਏ ਰਜਾਈ ਮਨ ਮੇਰੇ ਹਰ ਹਰ ਨਾਮ ਚਿਤ ਲਾਏ ਸਤਿਗੁਰ ਤੇ ਹਰ ਪਾਈਐ ਸਾਚਾ ਹਰਿ ਸਿਉ ਰਹੈ ਸਮਾਏ ਰਹਾਉ ਸਤਿਗੁਰ ਤੇ ਗਿਆਨ ਉਪਜੈ ਤਾਂ ਇਹ ਸੰਸਾ ਜਾਇ ਸਤਿਗੁਰ ਤੇ ਹਰ ਬੁੱਝੀਐ ਗਰਬ ਜੋਨੀ ਨਹਿ ਪਾਈ ਗੁਰ ਪ੍ਰ사ਦੀ ਜੀਵਤ ਮਰੈ ਮਰ ਜੀਵੈ ਸ਼ਬਦ ਕਮਾਏ ਮੁਕਤ ਦੁਆਰਾਸ ਹੋਈ ਪਾਏ ਜੇ ਵਿੱਚੋ ਆਪ ਗੁਆਇ ਗੁਰ ਪ੍ਰਸਾਦੀ ਸੇਵ ਕਰ ਜੰਮੈ ਵਿੱਚੋ ਸਖਤ ਗੁਆਇ ਅਚਰ ਚਰੈ ਬਿਵੇਕ ਬੁੱਧ ਪਾਈ ਪੁਰਖੈ ਪੁਰਖ ਮਲਾਈ ਤਾਤੁਰ ਬਾਜੀ ਸੰਸਾਰ ਅਚੇਤ ਹੈ ਚੱਲੈ ਮੂਲ ਗੁਆਇ ਲਾਹਾ ਹਰ ਸਤ ਸੰਗਤ ਪਾਈਐ ਕਰਮਨੀ ਪੱਲੇ ਪਾਈ ਸਤ ਗੁਰ ਵਿਣ ਕਿਨੈ ਨਾ ਪਾਇਆ ਮਨ ਵੇਖੋ ਰਦੈ ਵਿਚਾਰ ਵਡ ਭਾਗੀ ਗੁਰ ਪਾਇਆ ਭਵ ਜਲੇ ਉਤਰੇ ਪਾਰ ਹਰ ਨਾਮਾ ਹਰ ਟੇਕ ਹੈ ਹਰ ਹਰ ਨਾਮ ਆਧਾਰ ਕਿਰਪਾ ਕਰੋ ਗੁਰ ਮੇਲੋ ਹਰ ਜਿਓ ਪਾਵ ਮੋਖ ਦਵਾਰ ਮਸਤਕ ਲਲਾਟ ਲਿਖਿਆ ਧੁਰ ਠਾਕੁਰ ਮੇਟਣਾ ਨਾ ਜਾਏ ਨਾਨਕ ਸੇ ਜਨਪੂਰਨ ਹੋਏ ਜਿਨ ਹਰ ਭਾਣਾ ਭਾਈ ਮਲਾਰ ਮਹੱਲਾ ਤੀਜਾ ਦੇਦ ਬਾਣੀ ਜਗ ਵਰਤਦਾ ਤ੍ਰੈ ਗੁਣ ਕਰੇ ਵਿਚਾਰ ਬਿਨ ਨਾਮੈ ਜਮ ਡੰਡ ਸਹੈ ਮਰ ਜਨਮੈ ਵਾਰੂ ਵਾਰ ਸਤਿਗੁਰ ਭੇਟੇ ਮੁਕਤ ਹੋਏ ਪਾਏ ਮੋਖ ਦਵਾਰ ਮਨ ਰੇ ਸਤਿਗੁਰ ਸੇਵ ਸਮਾਏ ਵੱਡਾ ਭਾਗ ਗੁਰਪੂਰਾ ਪਾਇਆ ਹਰ ਹਰ ਨਾਮ ਧਿਆਏ ਰਹਾਉ ਹਰ ਆਪਣੈ ਭਾਣੈ ਸ੍ਰਿਸ਼ਟ ਉਪਾਈ ਹਰ ਆਪੇ ਦੇ ਆਧਾਰ ਹਰ ਆਪਣੈ ਭਾਣੈ ਮਨ ਨਿਰਮਲ ਕੀਆ ਹਰ ਸਿਉ ਲਾਗਾ ਪਿਆਰ ਹਰ ਕਹਿ ਭਾਣੈ ਸਤਗੁਰ ਭੇਟਿਆ ਸਭ ਜਨਮ ਸਵਾਰਨ ਹਾਰ ਵਾਹ ਵਾਹ ਬਾਣੀ ਸਤ ਹੈ ਗੁਰਮਖ ਬੂਝੈ ਕੋਈ ਵਾਹ ਵਾਹ ਕਰ ਪ੍ਰਭ ਸਾਲਾਹੀ ਹੈ ਿਸ ਜੀਵੜ ਅਵਰ ਨਾ ਕੋਈ ਆਪੇ ਬਖਸ਼ੇ ਮੇਲ ਲਏ ਕਰਮ ਪ੍ਰਾਪਤ ਹੋਏ ਸਾਚਾ ਸਾਹਿਬ ਮਾਹਰੂ ਸਤਿਗੁਰ ਦੀ ਆ ਦੇਖਾਏ ਅਮਰਤ ਵਰਸੈ ਮਨ ਸੰਤੋਖੀ ਐ ਸੱਚ ਰਹਿ ਲਿਵ ਲਾਈ ਹਰ ਕਹਿ ਨਾਏ ਸਦਾ ਹਰੀਆਵਲੀ ਫਿਰ ਸੁੱਕੈ ਨਾ ਕਮਲਾਈ ਬਿਨ ਸਤਿਗੁਰ ਕਿਨੈ ਨਾ ਪਾਯੂ ਮਾਨਵੇਖੋ ਕੋਪਤੀ ਆਏ ਹਰ ਕਿਰਪਾ ਤੇ ਸਤਗੁਰ ਪਾਈਐ ਭੇਟੈ ਸਹਜ ਸੁਭਾਈ ਮਨ ਮੁਖ ਭਰਮ ਭਲਾਇਆ ਬਿਨ ਭਾਗਾ ਹਰ ਧਨ ਨਾ ਪਾਏ ਤ੍ਰੈ ਗੁਣ ਸਬਾ ਧਾਤ ਹੈ ਪੜ ਪੜ ਕਰਹਿ ਵਿਚਾਰ ਮੁਕਤ ਕਦੇ ਨਾ ਹੋਵੇ ਨਾ ਪਾਏ ਨ ਮੁਖ ਦਵਾਰ ਬਿਨ ਸਤਗੁਰ ਬੰਦਨ ਨਾ ਟੁਟੇ ਹੀ ਨਾਮ ਨਾ ਲੱਗੈ ਪਿਆਰ ਪੜ ਪੜ ਪੰਡਤ ਮੋਨੀ ਥੱਕੇ ਵੇਦਾਂ ਕਾ ਅਭਿਆਸ ਹਰ ਨਾਮ ਚੇਤਨਾ ਆਵੇ ਨਹਿ ਨਿਜ ਕਰ ਹੋਵੇ ਵਾਸ ਜਮ ਕਾਲ ਸਿਰੋਂ ਨਾ ਉਤਰੈ ਅੰਤਰ ਕਪਟ ਵਡਾਸ ਹਰ ਨਾਮੈ ਨੂੰ ਸਭ ਕੋ ਪ੍ਰਤਾਪ ਦਾ ਵਿਣ ਭਾਗਾ ਪਾਇਆ ਨਾ ਜਾਏ ਨਦਰ ਕਰੇ ਗੁਰ ਭੇਟੀਐ ਹਰ ਨਾਮ ਵਸੈ ਮਨ ਆਈ ਨਾਨਕ ਨਾਮੇ ਹੀ ਪਤ ਉਪਜੈ ਹਰ ਸਿਉ ਰਹਾ ਸਮਾਈ ਮਲਾਰ ਮਹੱਲਾ ਤੀਜਾ ਅਸ਼ਟਪਦੀ ਘਰ ਦੂਜਾ ਇੱਕ ਓਅੰਕਾਰ ਸਤਗੁਰ ਪ੍ਰਸਾਦ ਹਰ ਹਰ ਕਿਰਪਾ ਕਰੇ ਗੁਰ ਕੀ ਕਾਰੈ ਲਾਏ ਦੁਖ ਪੱਲਰ ਹਰ ਨਾਮ ਵਸਾਈ ਸਾਚੀ ਗਤ ਸਾਚੈ ਚਿਤ ਲਾਏ ਗੁਰ ਕੀ ਬਾਣੀ ਸ਼ਬਦ ਸੁਣਾਏ ਮਨ ਮੇਰੇ ਹਰ ਹਰ ਸੇਵਨ ਨਿਧਾਨ ਗੁਰ ਕਿਰਪਾ ਤੇ ਹਰ ਧਨ ਪਾਈਐ ਅਨ ਦਿਨ ਲਾਗੈ ਸਹਿਜ ਧਿਆਨ ਰਹਾਉ ਬਿਨ ਪਿਰ ਕਾਮਣ ਕਰੇ ਸ਼ਿੰਗਾਰ ਦੁਹਚਾਰਨੀ ਕਹੀਐ ਨਿਤ ਹੋਏ ਖੁਆਰ ਮਨ ਮੁਖ ਕਾ ਇਹੋ ਬਾਦ ਅਚਾਰ ਬਹੁ ਕਰਮ ਦਰੜਾਵਹਿ ਨਾਮ ਵਿਸਾਰ ਗੁਰਮਖ ਕਾਮਣ ਬਣਿਆ ਸ਼ਿੰਗਾਰ ਸ਼ਬਦੇ ਪਿਰ ਰਾਖਿਆ ਉਰ ਧਾਰ ਏਕ ਪਛਾਣ ਹੈ ਹਉ ਮੈਂ ਮਾਰ ਸੋਭਾਵੰਤੀ ਕਹੀਐ ਨਾਰ ਬਿਨ ਗੁਰ ਦਾਤੇ ਕਿਨੈ ਨਾ ਪਾਇਆ ਮਨਮੁਖ ਲੋਭ ਦੂਜੈ ਲੋਭਾਇਆ ਐਸੀ ਗਿਆਨੀ ਬੂਝੋ ਕੋਏ ਬਿਨ ਗੁਰ ਭੇਟੇ ਮੁਕਤ ਨਾ ਹੋਏ ਕਹ ਕਹ ਕਹਿਣ ਕਹ ਸਭ ਕੋਏ ਬਿਨ ਮਨ ਮੁਹੂਏ ਭਗਤ ਨਾ ਹੋਏ ਗਿਆਨ ਮਤੀ ਕਮਲ ਪਰਗਾਸ ਤਿਤ ਘਟ ਨਾਮੈ ਨਾਮ ਨਿਵਾਸ ਹਉ ਮੈਂ ਭਗਤ ਕਰੇ ਸਭ ਕੋਏ ਨਾ ਮਨ ਭੀਜੈ ਨਾ ਸੁਖ ਹੋਏ ਕਹ ਕਹ ਕਹਿਣ ਆਪ ਜਨਾਈ ਬਿਰਥੀ ਭਗਤ ਸਭ ਜਨਮ ਗਵਾਏ ਸੇ ਭਗਤ ਸਤਗੁਰ ਮਨ ਪਾਏ ਹਨ ਦਿਨ ਨਾਮ ਰਹੇ ਲਿਵ ਲਾਏ ਸਦ ਹੀ ਨਾਮ ਵੇਖੈ ਹਜੂਰ ਗੁਰ ਕੈ ਸ਼ਬਦ ਰਹਿਆ ਭਰਪੂਰ ਆਪੇ ਬਖਸ਼ੇ ਦੇ ਪਿਆਰ ਹਉ ਮੈ ਰੋਗ ਵੱਡਾ ਸੰਸਾਰ ਗੁਰ ਕਿਰਪਾ ਤੇ ਇਹੋ ਰੋਗ ਜਾਏ ਨਾਨਕ ਸਾਚੇ ਸਾਚ ਸਮਾਏ ਰਾਗ ਮਲਾਰ ਸ਼ੰਤ ਮਹੱਲਾ ਪੰਜਵਾ ਇਕ ਓੰਕਾਰ ਸਤਿਗੁਰ ਪ੍ਰਸਾਦ ਪ੍ਰੀਤਮ ਪ੍ਰੇਮ ਭਗਤ ਕੇ ਦਾਤੇ ਆਪਣੇ ਜਨ ਸੰਗ ਰਾਤੇ ਜਨ ਸੰਗ ਰਾਤੇ ਦਿਨ ਸ ਰਾਤੇ ਇੱਕ ਨਿਮਖ ਮਨ ਹੋ ਨਾ ਵਿਸਰੇ ਗੋਪਾਲ ਗੁਣ ਨਿਦ ਸਦਾ ਸੰਗੇ ਸਰਬ ਗੁਣ ਜਗਦੀਸ਼ਰੈ ਮਨ 모ਹੇ ਲੀਨਾ ਚਰਨ ਸੰਗੇ ਨਾਮ ਰਸ ਜਨ ਮਾਤੇ ਨਾਨਕ ਪ੍ਰੀਤਮ ਕਿਰਪਾਲ ਸਦ ਹੂੰ ਕਿਨਾਂ ਕੋਟ ਮਦੇ ਜਾਤੇ ਪ੍ਰੀਤਮ ਤੇਰੀ ਗਾਤਿ ਅਗਮ ਅਪਾਰੀ ਮਹਾਪਤ ਤੂੰ ਤਾਰੇ ਪਤਤ ਪਾਵਨ ਭਗਤ ਵੱਛਲ ਕਿਰਪਾ ਸਿੰਧ ਸੁਆਮੀਆ ਸੰਤ ਸੰਗੇ ਭਜਨ ਸੰਗੇ ਰौं ਸਦਾ ਅੰਤਰ ਜਾਮੀਆਂ ਕੋਟ ਜਨਮ ਪਰਮੰਤ ਜੋਨੀ ਤੇ ਨਾਮ ਸਿਮਰਤ ਤਾਰੇ ਨਾਨਕ ਦਰਸ ਪਿਆਸ ਹਰ ਜਿਉ ਆਪ ਲੇਹੋ ਸੰਭਾਰੇ ਹਰ ਚਰਨ ਕਮਲ ਮਨ ਲੀਨਾ ਪ੍ਰਭ ਜਲ ਜਨ ਤੇਰੇ ਮੀਨਾ ਜਲ ਮੀਨ ਪ੍ਰਭ ਜੀਓ ਏਕ ਤੂੰ ਹੈ ਧਿਨ ਆਨ ਨਾ ਜਾਣੀਐ ਗਹਿ ਪੁਜਾ ਲੇਵੋ ਨਾਮ ਦੇਵੋ ਤਉ ਪ੍ਰਸਾਦੀ ਮਾਨੀਐ ਪਜ ਸਾਧ ਸੰਗੇ ਏਕ ਰੰਗੇ ਕਿਰਪਾਲ ਗੋਬਿੰਦ ਦੀਨਾ ਅਨਾਥ ਨੀਚ ਸਰਣਾਏ ਨਾਨਕ ਕਰਮੈ ਆਇ ਆਪਣਾ ਕੀਨਾ ਆਪਸ ਕੋ ਆਪ ਮਲਾਇਆ ਭ੍ਰਮ ਭੰਜਨ ਹਰ ਰਾਇਆ ਆਚਰਜ ਸੁਆਮੀ ਅੰਤਰ ਜਾਮੀ ਮਿਲੇ ਗੁਣ ਨਿਤ ਪਿਆਰਿਆ ਮਹਾ ਮੰਗਲ ਸੂਖ ਉਪਜੇ ਗੋਬਿੰਦ ਗੁਣ ਨਿਤ ਸਾਰਿਆ ਮਿਲ ਸੰਗ ਸੋਹੇ ਦੇਖ ਮੋਹਿ ਪੁਰਗ ਲਿਖਿਆ ਪਾਇਆ ਬਿਨਵੰਤ ਨਾਨਕ ਸਰਨ ਤਿਨ ਕੀ ਜਿੰਨੀ ਹਰ ਹਰ ਤੇ ਆਇਆ ਵਾਰ ਮਲਾਰ ਕੀ ਮਹੱਲਾ ਪਹਿਲਾ ਰਾਣੇ ਕੈਲਾਸ਼ ਤથા ਮਾਲ ਦੇ ਕੀ ਧੁਨ ਏਕ ਓੰਕਾਰ ਸਤਗੁਰ ਪ੍ਰਸਾਦ ਸਲੋਕ ਮਹੱਲਾ ਤੀਜਾ ਗੁਰ ਮਿਲਿਆ ਮਨ ਰਸੀਐ ਜਿਉ ਬੁੱਠੈ ਤਰਨ ਸਿੰਗਾਰ ਸਭ ਦਿਸੈ ਹਰੀਆਵਲੀ ਸਰ ਭਰੇ ਸੁਭਰ ਤਾਲ ਅੰਦਰ ਰਚੈ ਸਾਚ ਰੰਗ ਜਿਉ ਮਨ ਜੀਠੈ ਲਾਲ ਕਮਲ ਵਿਗਸੈ ਸਚ ਮਨ ਗੁਰ ਕੈ ਸ਼ਬਦ ਨਿਹਾਲ ਮਨ ਮੁਖ ਦੂਜੀ ਤਰਫ ਹੈ ਵੇਖੋ ਨਦਰ ਨਿਹਾਲ ਫਾਹੀ ਫਾਥੀ ਮਿਰਗ ਜਿਉ ਸਿਰ ਦੀਸੈ ਜਮ ਕਾਲ ਖੁਦਿਆ ਤ੍ਰਿਸ਼ਨਾ ਨਿੰਦਾ ਬੁਰੀ ਕਾਮ ਕ੍ਰੋਧ ਵਿਕਰਾਲ ਇਨੀ ਅੱਖੀ ਨਦਰ ਨਾ ਆਵਈ ਜਿ ਚਰਬ ਸ਼ਬਦ ਨਾ ਕਰੇ ਵਿਚਾਰ ਤੁਧ ਭਾਵੈ ਸੰਤੋਖੀਆ ਚੂਕੈ ਆਲ ਜੰਜਾਲ ਮੂਲ ਰਹੈ ਗੁਰ ਸੇਵਿਐ ਗੁਰ ਪੌੜੀ ਬੋਹਿਥ ਨਾਨਕ ਲੱਗੀ ਤਤ ਲੈ ਤੂੰ ਸੱਚਾ ਮਨ ਸੱਚ ਮਹੱਲਾ ਪਹਿਲਾ ਇੱਕੋ ਪਾਦਰ ਏਕ ਦਰ ਗੁਰ ਪੌੜੀ ਨਿਜ ਥਾਨ グルडो ठाकुर नानका सब सुख साचो नाम पौड़ी आप ही न आप साज आप पुछाणिया अंबर धरत विछोड़ चंदोआ ताणिया विण थम्मा गगन रहाई शब्द नीशानिया सूरज चांदे उपाए ज्योत समाणिया किए रात दिनंत चोज वडाणिया तीरथ धर्म विचार नावण पुरबाणिया ਉਦੇ ਸਾਰੇ ਅਵਰਨਾ ਕੋਈ ਕੇ ਆਖ ਵਖਾਣਿਆ ਸੱਚੇ ਤਖਤ ਨਿਵਾਸ ਹੋਰ ਆਵਣ ਜਾਣਿਆ ਸ਼ਲੋਕ ਮਹੱਲਾ ਪਹਿਲਾ ਨਾਨਕ ਸਾਵਣ ਜੀ ਵਸੈ ਚਹਉ ਉਮਾਹਾ ਹੋਈ ਨਗ ਮਿਰਗਾ ਮਛੀਆਂ ਰਸੀਆਂ ਘਰ ਧਨ ਹੋਈ ਮਹੱਲਾ ਪਹਿਲਾ ਨਾਨਕ ਸਾਵਣ ਜੀ ਵਸੈ ਚਹਉ ਵੇ ਛੋੜਾ ਹੋਈ ਗਾਈ ਪੁੱਤਾਂ ਨਿਰਤਨਾ ਪੰਥੀ ਚਾਕਰ ਹੋਏ ਪੌੜੀ ਤੂੰ ਸੱਚਾ ਸਚਿਆਰ ਜਿਨ ਸੱਚ ਵਰਤਾਇਆ ਬੈਠਾ ਤਾੜੀ ਲਾਏ ਕਵਲ ਛਪਾਇਆ ਬ੍ਰਹਮੇ ਵੱਡਾ ਕਹਾਈ ਅੰਤ ਨਾ ਪਾਇਆ ਨਾ ਤਿਸ ਬਾਪ ਨਾ ਮਾਏ ਕਿਨ ਤੂੰ ਜਾਇਆ ਨਾ ਤਿਸ ਰੂਪ ਨਾਰੇਖ ਵਰਣ ਸਬਾਇਆ ਨਾ ਤਿਸ ਭੁੱਖ ਪਿਆਸ ਰੱਜਾ ਤਾਇਆ ਗੁਰਮਹਿ ਆਪਸ ਮੋਏ ਸ਼ਬਦ ਵਰਤਾਇ ਸੱਚੇ ਹੀ ਪਤੀ ਆਏ ਸੱਚ ਸਮਾਇਆ ਸਲੋਕ ਮਹੱਲਾ ਪਹਿਲਾ ਵੈਦ ਬੁਲਾਇਆ ਵੈਦਗੀ ਪਕੜ ਢੋਲੇ ਬਾਹ ਭੋਲਾ ਵੈਦ ਨਾ ਜਾਣਈ ਕਰਕ ਕਲੇਜੇ ਮਾਹੀ ਮਹੱਲਾ ਦੂਜਾ ਵੈਦਾ ਵੈਦ ਸੋ ਵੈਦ ਤੂੰ ਪਹਿਲਾ ਰੋਗ ਪਛਾਨ ਐ ਸਾਧਾਰੂ ਲੋੜ ਲਹੁ ਜਿਤ ਮਨ्ञ ਰੋਗਾ ਕਾਨ ਜਿਤ ਦਾਰੂ ਰੋਗ ਉਠਿਆ ਤਨ ਸੁਖ ਵਸੈ ਆਏ ਰੋਗ ਗੁਆਏ ਆਪਣਾ ਤਾ ਨਾਨਕ ਵੈਦ ਸਦਾਏ ਪੌੜੀ ਬ੍ਰਹਮਾ ਵਿਸ਼ਨ ਮਹੇਸ਼ ਦੇਵ ਉਪਾਇਆ ਬ੍ਰਹਮੇ ਦਿੱਤੇ 베ਦ ਪੂਜਾ ਲਾਇਆ ਦਸ ਅਵਤਾਰੀ ਰਾਮ ਰਾਜਾ ਆਇਆ ਦੈਂਤਾਂ ਮਾਰੇ ਧਾਏ ਹੁਕਮ ਸੁਬਾਇਆ ਈਸ਼ ਮਹੇਸ਼ੁਰ ਸੇਵਾ ਤਿੰਨੀ ਅੰਤ ਨਾ ਪਾਇਆ ਸੱਚੀ ਕੀਮਤ ਪਾਏ ਤਖਤਰ ਚਾਇਆ ਦੁਨੀਆਂ ਧੰਦੇ ਲਾਏ ਆਪਿ ਛ ਪਾਇਆ ਧਰਮ ਕਰਾਏ ਕਰਮ ਤੁਰੋਂ ਫਰਮਾਇਆ ਸ਼ਲੋਕ ਮਹੱਲਾ ਦੂਜਾ ਸਾਵਣ ਆਇਆ ਏ ਸਖੀ ਕੰਤੈ ਚਿਤ ਕਰੇ ਹੋ ਨਾਨਕ ਝੂਰ ਮਰਹੈ ਦੁਹਾਗਣੀ ਜਿਨ ਅਵਰੀ ਲਾਗਾ ਨੇ ਹੋ ਮਹੱਲਾ ਦੂਜਾ ਸਾਵਣ ਆਇ ਆਹੀ ਸਖੀ ਜਲ ਹਰ ਬਰ ਸੁਨਹਾਰ ਨਾਨਕ ਸੁਖ ਸਮਨ ਸੋਹਾਗਣੀ ਜਿਨ ਸਹਿ ਨਾਲ ਪਿਆਰ ਪੌੜੀ ਆਪੇ ਸਿੰਝ ਪੁਆਏ ਮੱਲਾ ਖਾੜਾ ਰੱਖਿਆ ਲੱਥੇ ਪੜਤੂ ਪਾਏ ਗੁਰਮੁਖ ਮਚਿਆ ਮਨਮੁਖੁ ਕਮਾਰੇ ਪਛਾੜ ਮੂਰਖ ਕੱਚਿਆ ਆਪ ਭਿੜੈ ਮਾਰੇ ਆਪ ਆਪ ਕਾਰਜ ਰਚਿਆ ਸਬਨਾ ਖਸਮ ਏਕ ਹੈ ਗੁਰਮੁਖ ਜਾਣੀਐ ਹੁਕਮੀ ਲਿਖੈ ਸਿਰ ਲੇਖ ਵਿਣ ਕਲਮ ਮਸਵਾਨੀਐ ਸਤ ਸੰਗਤ ਮੇਲਾਪ ਜਿਤੈ ਹਰ ਗੁਣ ਸਦਾ ਵਖਾਣੀਐ ਨਾਨਕ ਸੱਚਾ ਸ਼ਬਦ ਸਲਾਹੀ ਸੱਚ ਪਛਾਣੀਐ सलोकमहतीजा